ਪਿਆਰੇ ਦੋਸਤੋ, ਬਹੁਤ ਵਾਰ ਲੁਧਿਆਣੇ ਦੇ ਏਰੀਏ ਦੇ ਸੱਜਣਾਂ ਨੂੰ ਉਸ ਤਰ੍ਹਾਂ ਦੇ ਹੋਟਲ ਦੀ ਲੋੜ ਹੁੰਦੀ ਹੈ ਜਿੱਥੇ ਉਹ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਰਾਤ ਲਈ ਠਹਿਰਾ ਸਕਦੇ ਹੁੰਦੇ ਆ, ਤਾਂ ਉਹਨਾਂ ਨੂੰ ਮਿਲ ਨਹੀਂ ਰਿਹਾ ਹੁੰਦਾ। ਤਾਂ ਤੁਹਾਨੂੰ ਇੱਕ ਮੈਂ ਬਹੁਤ ਪਿਆਰਾ ਪੱਖੋਵਾਲ ਰੋਡ ਤੇ ਲੁਧਿਆਣੇ ਹੋਟਲ ਦੀ ਦੱਸ ਪਾਉਣ ਲੱਗਿਆ, ਰੋਜ਼ ਵਿਲਾ। ਸੱਜਣੋ, ਬਹੁਤ ਪਿਆਰਾ ਤੇ ਬਹੁਤ ਸ਼ਾਨਦਾਰ ਹੋਟਲ ਬਣਿਆ ਹੋਇਆ। ਇੱਥੇ ਤੁਹਾਨੂੰ ਰਾਤ ਨੂੰ ਰਹਿਣ ਵਾਸਤੇ ਬਹੁਤ ਕਮਾਲ ਦੇ ਕਮਰੇ ਮਿਲ ਜਾਣਗੇ। ਤੁਸੀਂ ਪੂਰਾ ਹੋਟਲ, ਅੱਧਾ ਹੋਟਲ, ਇੱਕ ਫਲੋਰ, ਦੋ ਫਲੋਰਾਂ ਜਾਂ ਹਾਲ ਬੁੱਕ ਕਰਨਾ ਚਾਹੋ ਤਾਂ ਤੁਸੀਂ ਬੁੱਕ ਕਰ ਸਕਦੇ ਆ। ਬਹੁਤ ਸਾਰੇ ਗੀਤਾਂ ਦੀਆਂ, ਫਿਲਮਾਂ ਦੀਆਂ ਸ਼ੂਟਿੰਗਾਂ ਵਾਲੇ ਜਿਹੜੇ ਲੋਕ ਆ, ਉਹ ਇਹਨੂੰ ਬੁੱਕ ਕਰਦੇ ਆ। ਪਰ ਸਭ ਤੋਂ ਵੱਡੀ ਗੱਲ ਇਹ ਆ ਰੋਜ਼ ਵਿਲਾ ਵਾਲਿਆਂ ਦੀ, ਮੇਰੇ ਦੋਸਤ ਵੀ ਆ ਬਾਈ ਹੋਣੀ, ਤੇ ਦੂਸਰੀ ਗੱਲ ਹੈ ਬਹੁਤ ਜਾਇਜ਼ ਰੇਟ ਤੇ, ਬਹੁਤ ਹੀ ਜਾਇਜ਼, ਜੈਨੂਅਨ ਰੇਟ। ਮਤਲਬ ਤੁਸੀਂ ਇੰਨਾ ਘੈਂਟ ਹੋਟਲ ਇੰਨੇ ਜਾਇਜ਼ ਰੇਟ ਤੇ, ਤਾਂ ਇੱਕ ਵਾਰ ਜ਼ਰੂਰ ਮੈਨੂੰ ਕਹੋਗੇ ਕਿ ਸੁਖਜਿੰਦਰ, ਆਹ ਤਾਂ ਕਮਾਲ ਹੋ ਗਈ ਯਾਰ, ਇੰਨੇ ਜਾਇਜ਼ ਰੇਟ ਤੇ ਸਾਨੂੰ ਹੋਟਲ ਮਿਲ ਗਿਆ। ਤਾਂ ਤੁਸੀਂ ਇਸ ਗੱਲ ਲਈ ਯਾਦ ਰੱਖਣਾ ਹਮੇਸ਼ਾ ਸੱਜਣੋ। ਮੈਂ ਤੁਹਾਨੂੰ ਉੱਪਰਲੇ ਫਲੋਰ ਤੇ ਵੀ ਲੈ ਕੇ ਆਇਆ, ਜਿੱਥੇ ਤੁਹਾਨੂੰ ਮੈਂ ਦਿਖਾ ਦਿਆਂ ਕਿ ਉੱਪਰਲੇ ਫਲੋਰ ਤੇ ਵੀ ਕਿਸ ਤਰ੍ਹਾਂ ਦੇ ਕਮਰੇ ਬਣੇ ਹੋਏ ਆ, ਜਿਨ੍ਹਾਂ ਕਮਰਿਆਂ ਦੇ ਵਿੱਚ ਤੁਸੀਂ ਠਹਿਰ ਸਕਦੇ ਆ। ਦੂਜੇ ਨੰਬਰ ਤੇ ਜੇ ਤੁਸੀਂ ਖਾਣਾ ਮੰਗਵਾਉਣਾ ਨਾ, ਕਿਸੇ ਵੀ ਤਰ੍ਹਾਂ ਦਾ ਪ੍ਰਬੰਧ ਕਰਨ ਨੂੰ ਤੁਸੀਂ ਕਹੋਗੇ ਹੋਟਲ ਵਾਲਿਆਂ ਨੂੰ, ਤਾਂ ਤੁਹਾਨੂੰ ਉਸੇ ਤਰ੍ਹਾਂ ਦਾ ਜਿਹੜਾ ਇਹ ਪ੍ਰਬੰਧ ਆ ਕਰਕੇ ਦੇਣਗੇ। ਆ ਦੇਖੋ, ਮੈਂ ਤੁਹਾਡਾ ਸਾਰੇ ਤਰ੍ਹਾਂ ਦੇ ਕਮਰਿਆਂ ਦੇ ਵਿੱਚ ਗੇੜਾ ਕਢਵਾ ਰਿਹਾ। ਤਾਂ ਬਹੁਤ ਸਾਰੇ ਰਹਿ- ਲੋਕ ਨਾ ਜਿਨ੍ਹਾਂ ਦੇ ਵਿਆਹ ਸ਼ਾਦੀਆਂ ਹੁੰਦੇ ਆ, ਤਾਂ ਉਹ ਕੀ ਕਰਦੇ ਆ, ਉਹ ਵਿਆਹ ਸ਼ਾਦੀਆਂ ਦੇ ਵਿੱਚ ਪੂਰੇ ਦਾ ਪੂਰਾ ਹੋਟਲ ਰਿਸ਼ਤੇਦਾਰਾਂ ਵਾਸਤੇ ਬੁੱਕ ਕਰ ਲੈਂਦੇ ਆ। ਤਾਂ ਆਹ ਬਾਲਕੋਨੀ ਬਣੀ ਹੋਈ ਆ, ਨੇੜੇ ਬਹੁਤ ਮਸ਼ਹੂਰ ਮੰਦਰ ਆ ਇਹਦੇ। ਪੱਖੋਵਾਲ ਰੋਡ ਤੇ ਬੜੀ ਖੁੱਲ੍ਹੀ ਤੇ ਬੜੀ ਆਰਾਮਦਾਇਕ ਜਗ੍ਹਾ ਦੇ ਉੱਤੇ ਇਹ ਹੋਟਲ ਬਣਿਆ ਹੋਇਆ ਸੱਜਣੋ। ਤੁਹਾਨੂੰ ਇਹਦੇ ਵਿੱਚ ਇੱਕ ਮੈਂ ਹਾਲ ਦਿਖਾ ਦਿੰਦਾ, ਜਿਹੜਾ ਬਹੁਤ ਵੱਡਾ ਹਾਲ ਆ, ਜਿਹਦੇ ਵਿੱਚ ਤੁਸੀਂ ਪਾਰਟੀ ਵਗੈਰਾ ਕਰ ਸਕਦੇ ਆ, ਬਰਥਡੇ ਪਾਰਟੀ ਵਗੈਰਾ ਕਰ ਸਕਦੇ ਆ। ਤਾਂ ਆਹ ਹਾਲ ਆ ਜਿਹੜਾ, ਇਹ ਬਹੁਤ ਵੱਡਾ। ਤਾਂ ਕਈ ਵਾਰ ਕੀ ਹੁੰਦਾ ਕਿ ਪੈਂਤੀ ਚਾਲੀ ਬੰਦੇ ਦੀ ਟੀਮ ਹੁੰਦੀ ਆ, ਤਾਂ ਇਹ ਪੂਰੇ ਦਾ ਪੂਰਾ ਹਾਲ ਬੁੱਕ ਕਰ ਲੈਂਦੇ ਆ ਕਈ ਵਾਰ। ਤਾਂ ਇਹ ਇਸ ਹਾਲ ਦੇ ਵਿੱਚ ਸਾਰੇ ਦੇ ਸਾਰੇ ਬੰਦੇ ਇਕੱਠੇ ਵੀ ਪੈ ਜਾਂਦੇ ਆ। ਮਤਲਬ ਕਈ ਵਾਰੀ ਸਾਰੀ ਟੀਮ ਨੇ ਰਾਤ ਕੱਟਣੀ ਹੁੰਦੀ ਆ, ਤਾਂ ਉਸ ਤਰ੍ਹਾਂ ਵੀ ਇਸਤੇਮਾਲ ਹੋ ਜਾਂਦਾ। ਤੇ ਬਾਕੀ ਜੇ ਕਿਸੇ ਵੀ ਸੱਜਣ ਨੂੰ ਸ਼ੂਟਿੰਗ ਵਾਸਤੇ ਜਾਂ ਮਤਲਬ ਰਹਿਣ ਵਾਸਤੇ ਹੋਟਲ ਚਾਹੀਦਾ ਹੋਇਆ, ਤਾਂ ਰੋਜ਼ ਵਿਲਾ ਵਾਲਿਆਂ ਨੂੰ ਯਾਦ ਕਰਿਓ, ਬਹੁਤ ਜਾਇਜ਼ ਰੇਟ ਆ।